ਅਸੀਂ ਜ਼ਿਕਰ ਕरें ਕਿਉਂਕਿ 12 ਤਰੀਕ ਨੂੰ ਮੀਟਿੰਗ ਹੈ, ਜਿਸ ਸਭ ਦੇ ਚਲਦੇ ਸਰਵਨ ਸਿੰਘ ਪੰਧੇਰ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ, ਜੋ ਕੱਲ ਮੀਟਿੰਗ ਸੱਦੀ ਗਈ ਹੈ SKM ਦੇ ਵੱਲੋਂ, ਉਸ 'ਚ ਮੀਟਿੰਗ ਸ਼ਾਮਲ ਹੋਣਗੇ। ਪਰ ਹੁਣ ਇਸ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ, SKM ਦੇ ਨਾਲ ਮੀਟਿੰਗ ਸ਼ਾਮਿਲ ਨਹੀਂ ਹੋਵੇਗਾ ਖਨੌਰੀ ਮੋਰਚਾ, ਜਿਸ ਸਭ ਦੇ ਚਲਦੇ ਸਰਵਨ ਸਿੰਘ ਪੰਧੇਰ ਦੇ ਵੱਲੋਂ ਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਉਹ ਇਸ ਮੀਟਿੰਗ ਦਾ ਹਿੱਸਾ ਬਣਨਗੇ, ਇਸ ਮੀਟਿੰਗ 'ਚ ਸ਼ਾਮਲ ਹੋਣਗੇ। ਹਾਲਾਂਕਿ ਦੋ ਫੋਰਮ ਦੇ ਵੱਲੋਂ ਆ ਪੂਰਾ ਮੋਰਚਾ ਲਗਾਇਆ ਗਿਆ। ਇੱਕ ਜੋ ਮੋਰਚਾ ਹੈ ਖਨੌਰੀ ਬਾਰਡਰ ਤੇ ਲੱਗਿਆ ਹੋਇਆ ਹੈ, ਦੂਸਰਾ ਮੋਰਚਾ ਸ਼ੰਭੂ ਬਾਰਡਰ ਤੇ ਲੱਗਿਆ ਹੋਇਆ ਹੈ। ਸ਼ੰਭੂ ਬਾਰਡਰ ਦੀ ਅਗਵਾਈ ਜੋ ਨੇ ਉਹ ਸਰਵਨ ਸਿੰਘ ਪੰਧੇਰ ਕਰ ਰਹੇ ਨੇ ਤੇ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ 12 ਫਰਵਰੀ ਨੂੰ ਜੋ SKM ਦੇ ਵੱਲੋਂ ਸੱਦਾ ਦਿੱਤਾ ਗਿਆ ਹੈ, ਉਸ ਮੀਟਿੰਗ 'ਚ ਉਹ ਸ਼ਾਮਲ ਹੋਣਗੇ, ਉਸ ਮੀਟਿੰਗ ਸ਼ਮੂਲੀਅਤ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਪਰ ਦੂਸਰੇ ਪਾਸੇ ਜੇ ਅਸੀਂ ਜ਼ਿਕਰ ਕਰੀਏ ਤਾਂ ਸਸਪੈਂਸ ਲਗਾਤਾਰ ਬਰਕਰਾਰ ਸੀ ਕਿ ਖਨੌਰੀ ਮੋਰਚਾ ਇਸ ਮੀਟਿੰਗ ਦਾ ਹਿੱਸਾ ਬਣੇਗਾ, ਨਹੀਂ ਬਣੇਗਾ। ਪਰ ਕੱਲ ਆ ਤਮਾਮ ਚਰਚਾਵਾਂ ਸਨ, ਸੋਰਸਸ ਇਸ ਗੱਲ ਦਾ ਜ਼ਿਕਰ ਕਰ ਰਹੇ ਸੀ ਕਿ ਖਨੌਰੀ ਮੋਰਚਾ ਵੀ ਇਸ ਮੀਟਿੰਗ ਦਾ ਹਿੱਸਾ ਬਣੇਗਾ, ਇਸ ਮੀਟਿੰਗ ਸ਼ਾਮਲ ਹੋਏਗਾ। ਪਰ ਹੁਣ ਖਨੌਰੀ ਮੋਰਚੇ ਦੇ ਵੱਲੋਂ ਇਸ ਮੀਟਿੰਗ 'ਚ ਸ਼ਾਮਲ ਹੋਣ ਤੋਂ ਇਨਕਾਰ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀ ਕਈ ਮੀਟਿੰਗਸ ਬੈਕ ਟੂ ਬੈਕ ਹੋ ਚੁੱਕੀਆਂ ਨੇ, ਜਿਸ ਸਭ ਨੂੰ ਲੈ ਕੇ ਏਕਤਾ ਦਾ ਮਤਾ ਵੀ ਪਾਇਆ ਗਿਆ ਸੀ। 21 ਦਸੰਬਰ ਨੂੰ ਸਭ ਤੋਂ ਪਹਿਲਾਂ ਮੀਟਿੰਗ ਪਟਿਆਲਾ 'ਚ ਹੋਈ ਸੀ ਤੇ ਉਸ ਤੋਂ ਬਾਅਦ 13 ਜਨਵਰੀ ਨੂੰ ਪਾਤੜਾਂ 'ਚ ਮੀਟਿੰਗ ਹੋਈ ਸੀ। ਕੋਈ ਵੀ ਗੱਲ ਸਿਰੇ ਨਹੀਂ ਚੜੀ ਸੀ, ਜਿਸ ਸਭ ਦੇ ਚਲਦੇ ਕੋਈ ਵੀ ਇਸ ਦਾ ਕਨਕਲੂਜਨ ਨਹੀਂ ਨਿਕਲਿਆ ਸੀ। ਉਸ ਤੋਂ ਬਾਅਦ 18 ਤਰੀਕ ਨੂੰ ਵੀ ਪਾਤੜਾਂ 'ਚ ਹੀ ਮੀਟਿੰਗ ਹੋਈ ਸੀ, ਉਸ ਦੌਰਾਨ ਵੀ ਕੋਈ ਵੀ ਕਨਕਲੂਜਨ ਨਹੀਂ ਨਿਕਲਿਆ ਸੀ। ਤੇ ਹੁਣ ਕੱਲ 12 ਫਰਵਰੀ ਨੂੰ ਚੰਡੀਗੜ੍ਹ 'ਚ ਆ ਮੀਟਿੰਗ ਹੋਏਗੀ, ਜਿਸ ਨੂੰ ਲੈ ਕੇ ਉਮੀਦ ਜਤਾਈ ਜਾ ਰਹੀ ਸੀ ਕਿ ਖਨੌਰੀ ਮੋਰਚਾ ਇਸ ਮੀਟਿੰਗ 'ਚ ਸ਼ਾਮਲ ਹੋਏਗਾ, ਇਸ ਮੀਟਿੰਗ 'ਚ ਸ਼ਮੂਲੀਅਤ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਪਰ ਹੁਣ ਇਸ ਗੱਲ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਕੱਲ ਹੋਣ ਵਾਲੀ ਮੀਟਿੰਗ ਸ਼ਾਮਲ ਨਹੀਂ ਹੋਵੇਗਾ ਖਨੌਰੀ ਮੋਰਚਾ। ਹਾਲਾਂਕਿ ਸਰਵਨ ਸਿੰਘ ਪੰਧੇਰ ਦੇ ਵੱਲੋਂ ਕੱਲ ਜੋ ਹੈ ਉਹ ਪੂਰੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਇਸ ਗੱਲ ਦਾ ਜ਼ਿਕਰ ਸਰਵਨ ਸਿੰਘ ਪੰਧੇਰ ਕਰਦੇ ਹੋਏ ਨਜ਼ਰ ਆਏ ਸੀ ਕਿ ਉਹ ਇਸ ਮੀਟਿੰਗ ਦਾ ਹਿੱਸਾ ਬਣਨਗੇ, ਕਿਉਂਕਿ 14 ਤਰੀਕ ਨੂੰ, ਆਉਂਦੀ 14 ਤਰੀਕ ਨੂੰ ਜਿਸ ਸਭ ਦੇ ਚਲਦੇ ਸੈਂਟਰ ਦੇ ਨਾਲ ਮੀਟਿੰਗ ਹੈ ਕਿਸਾਨ ਆਗੂਆਂ ਦੀ, ਸਰਵਨ ਸਿੰਘ ਪੰਧੇਰ ਇਸ ਮੀਟਿੰਗ 'ਚ ਸ਼ਾਮਲ ਹੋਣਗੇ। ਦੂਸਰੇ ਪਾਸੇ dallewal ਤੋਂ ਵੀ ਆਸ ਜਤਾਈ ਜਾ ਰਹੀ ਹੈ ਕਿ ਤੰਦਰੁਸਤ ਹੋ ਕੇ ਉਹ ਇਸ ਮੀਟਿੰਗ 'ਚ ਸ਼ਮੂਲੀਅਤ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਤੇ ਮੇਰੇ ਨਾਲ ਮੇਰੇ ਸਹਿਯੋਗੀ ਸੂਰਜ ਪਾਨ ਫੋਨ ਲਾਈਨ ਤੇ ਜੁੜੇ ਹੋਏ ਨੇ। ਸੂਰਜ, ਕੀ ਕੁਝ ਜਾਣਕਾਰੀ, ਕੱਲ ਹੋਣ ਵਾਲੀ ਮੀਟਿੰਗ 'ਚ ਖਨੌਰੀ ਮੋਰਚਾ SKM ਦੀ ਮੀਟਿੰਗ ਸ਼ਾਮਲ ਨਹੀਂ ਹੋ ਰਿਹਾ, ਕੀ ਕੁਝ ਕਾਰਨ, ਕੀ ਕੁਝ ਰੀਜ਼ਨ ਦਿੱਤੇ ਗਏ?
ਬਿਲਕੁਲ, ਕਾਰਨਾਂ ਦੀ ਗੱਲ ਕੀਤੀ ਜਾਵੇ ਤਾਂ ਕਾਰਨਾਂ ਦੇ ਵਿੱਚ ਦੋ ਤਿੰਨ ਚੀਜ਼ਾਂ ਅਹਿਮ ਨੇ, ਕਿਉਂਕਿ ਮੁਕਤਸਰ ਦੇ ਵਿੱਚ ਇੱਕ ਕਿਸਾਨ ਸ਼ਹੀਦ ਹੋਇਆ ਸੀ, ਉਸ ਦੀ ਜਿਹੜੀ ਡੈਥ ਤੋਂ ਬਾਅਦ ਉਸ ਦੀ ਜਿਹੜੀ ਬਰਸੀ ਮਨਾਈ ਜਾ ਰਹੀ, ਉਸ ਬਰਸੀ ਦੇ ਪ੍ਰੋਗਰਾਮ ਨੇ ਤੇ ਹੋਰ ਵੀ ਕੁਝ ਰੁਝੇਵਿਆਂ ਦਾ ਜ਼ਿਕਰ ਕੀਤਾ। ਕਿਹਾ ਗਿਆ ਕਿ ਸਾਡੇ ਕੋਲ ਓਨਾ ਟਾਈਮ ਨਹੀਂ ਸੀ ਜਿਸ ਟਾਈਮ ਦੇ ਵਿੱਚ ਅਸੀਂ ਇਸ ਪ੍ਰੋਗਰਾਮ ਦੇ ਉੱਤੇ ਸ਼ਿਰਕਤ ਕਰਦੇ, ਔਰ ਬਕਾਇਦਾ ਵਿਚਾਰ ਵਟਾਂਦਰਾ ਵੀ ਇਸ ਪ੍ਰੋਗਰਾਮ ਦੇਣ ਤੋਂ ਪਹਿਲਾਂ ਨਹੀਂ ਕੀਤਾ ਗਿਆ ਸੀ, ਤਾਂ ਕਰਕੇ ਆਪਦੇ ਤਰਕ ਨੇ ਜਿਹੜੇ ਅਭਿਮਨਿਊ ਕੋਹਾੜ ਹੋ ਗਏ, ਕਾਕਾ ਸਿੰਘ ਕੋਟੜਾ ਹੋ ਗਏ ਔਰ ਹੋਰ ਵੀ ਕਿਸਾਨ ਜਥੇਬੰਦੀਆਂ ਦੇ ਲੀਡਰ ਸੀ, ਜਿਹਨਾਂ ਨੇ ਬਠਿੰਡਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਗਿਆ ਕਿ ਕੱਲ ਹੋਣ ਵਾਲੀ ਮੀਟਿੰਗ ਦੇ ਵਿੱਚ ਨਹੀਂ ਪਹੁੰਚਿਆ ਜਾਏਗਾ। ਜਿਹੜੇ ਜਿਹੜੇ ਖਦਸ਼ੇ ਨੇ, ਜਿਹੜੇ ਜਿਹੜੇ ਕਾਰਨ ਨੇ ਮੁੱਖ, ਉੱਥੇ ਨਾ ਪਹੁੰਚਣ ਦੇ ਉਹਨਾਂ ਕਾਰਨਾਂ ਦੇ ਬਾਰੇ ਡਿਸਕਸ ਕੀਤੀ ਔਰ ਕਿਹਾ ਗਿਆ ਕਿ ਬੇਸ਼ੱਕ ਅਸੀਂ ਹਰੇਕ ਮੰਗਾਂ ਨੂੰ ਲੈ ਕੇ ਸਾਰੀਆਂ ਫੋਰਮਸ ਇਕੱਠੀਆਂ ਨੇ, ਚਾਹੇ ਕਿਸਾਨਾਂ ਦਾ ਕੋਈ ਵੀ ਮੁੱਦਾ ਹੋਵੇ, ਖੇਤੀ ਕਾਨੂੰਨਾਂ ਦਾ ਮੁੱਦਾ ਹੋਵੇ, ਤਮਾਮ ਮੁੱਦਿਆਂ ਨੂੰ ਲੈ ਕੇ ਸਾਰੇ ਜਥੇਬੰਦੀਆਂ ਇਕੱਠੀਆਂ ਨੇ, ਪਰ ਸਮੇਂ ਦੀ ਨਜ਼ਾਕਤ ਨਹੀਂ, ਸਮਾਂ ਉਸ ਹਿਸਾਬ ਦਾ ਨਹੀਂ ਹੈ, ਕਿਉਂਕਿ ਜਿਹੜਾ ਬਠਿੰਡਾ ਦਾ ਕਿਸਾਨ ਸੀ ਸ਼ਹੀਦ ਹੋਇਆ ਸੀ, ਉਸ ਦੀ ਬਰਸੀ ਦੇ ਪ੍ਰੋਗਰਾਮ ਮਨਾਏ ਜਾਣੇ ਨੇ। ਤਾਂ ਕਰਕੇ ਇਹਨਾਂ ਪ੍ਰੋਗਰਾਮਾਂ ਦਾ ਹਵਾਲਾ ਦੇ ਕੇ ਉਹਨਾਂ ਨੇ ਇਹੀ ਕਿਹਾ ਕਿ ਤਾਂ ਕਰਕੇ ਕੱਲ੍ਹ ਦੇ ਪ੍ਰੋਗਰਾਮ ਦੇ ਉੱਪਰ ਉਹਨਾਂ ਵੱਲੋਂ ਜਿਹੜਾ ਜਾਣ ਤੋਂ ਇਨਕਾਰੀ ਕਰ ਦਿੱਤੀ ਗਈ ਔਰ ਸਮਾਂ ਜਿਹੜਾ ਕਿਹਾ ਗਿਆ ਕਿ ਉਸ ਤਰੀਕੇ ਦਾ ਸਮਾਂ ਉਹਨਾਂ ਦੇ ਕੋਲ ਨਹੀਂ ਹੈ ਜਿਸ ਤਰੀਕੇ ਦਾ ਸਮਾਂ ਹੋਣਾ ਚਾਹੀਦਾ ਸੀ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨੂੰ ਲੈ ਕੇ। ਔਰ ਖਾਸ ਤੌਰ ਤੇ ਇਹ ਵੀ ਕਿਹਾ ਗਿਆ ਹੈ ਕਿ ਪਹਿਲਾਂ ਤੋਂ ਰਾਏ ਮਸ਼ਵਰਾ ਕਰਨਾ ਹੁੰਦਾ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨੂੰ ਲੈ ਕੇ। ਤਾਂ ਜੋ
ਸੂਰਜ, ਆ ਕੁਝ ਕਲੀਅਰ ਹੋ ਪਾਇਆ ਕਿ ਸਰਵਨ ਸਿੰਘ ਪੰਧੇਰ ਇਸ ਮੀਟਿੰਗ ਸ਼ਾਮਲ ਹੋਣਗੇ? ਹਾਲਾਂਕਿ ਖਨੌਰੀ ਮੋਰਚੇ ਦੇ ਵੱਲੋਂ ਰੁਝੇਵਿਆਂ ਦਾ ਜ਼ਿਕਰ ਕਰ ਦਿੱਤਾ ਗਿਆ। ਤੇ ਮੈਂ ਆਪਣੇ ਸਹਿਯੋਗੀ ਦਾ ਮੁੜ ਤੋਂ ਰੁਖ ਕਰਾਂਗੀ। SKM ਦੇ ਨਾਲ ਮੀਟਿੰਗ 'ਚ ਸ਼ਾਮਲ ਨਹੀਂ ਹੋਵੇਗਾ ਖਨੌਰੀ ਮੋਰਚਾ। ਹਾਲਾਂਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਰੁਝੇਵਿਆਂ ਦੇ ਚਲਦੇ ਉਹਨਾਂ ਨੇ ਮਨਾ ਕੀਤਾ ਹੈ ਕਿ ਇਸ ਮੀਟਿੰਗ ਦਾ ਹਿੱਸਾ ਉਹ ਨਹੀਂ ਬਣ ਸਕਦੇ। ਜ਼ਿਕਰ ਕੀਤਾ ਜਾ ਰਿਹਾ ਕਿ ਬਠਿੰਡਾ 'ਚ ਇੱਕ ਕਿਸਾਨ ਸ਼ਹੀਦ ਹੋਇਆ ਸੀ, ਉਸ ਨੂੰ ਲੈ ਕੇ ਕੱਲ ਪ੍ਰੋਗਰਾਮ ਹੈ, ਜਿਸ ਸਭ ਦੇ ਚਲਦੇ ਰੁਝੇਵਿਆਂ ਦਾ ਹਵਾਲਾ ਕਿਤੇ ਨਾ ਕਿਤੇ ਜੋ ਹੈ ਉਹ ਖਨੌਰੀ ਮੋਰਚੇ ਦੇ ਵੱਲੋਂ ਦਿੱਤਾ ਗਿਆ। ਤੇ ਕੱਲ ਇੱਕ ਅਹਿਮ ਮੀਟਿੰਗ ਸੱਦੀ ਗਈ ਹੈ, ਚੰਡੀਗੜ੍ਹ 'ਚ ਪੂਰੀ ਮੀਟਿੰਗ ਹੈ, ਜਿਸ ਸਭ ਦੇ ਚਲਦੇ SKM ਦੇ ਤਮਾਮ ਜੋ ਨੁਮਾਇੰਦੇ ਨੇ ਇਸ ਮੀਟਿੰਗ ਸ਼ਾਮਲ ਹੋਣਗੇ। ਦੂਸਰੇ ਪਾਸੇ ਖਨੌਰੀ ਮੋਰਚੇ ਨੂੰ ਤੇ ਦੂਸਰੇ ਪਾਸੇ ਸ਼ੰਭੂ ਮੋਰਚੇ ਨੂੰ ਵੀ ਇਸ ਮੀਟਿੰਗ ਦਾ ਪੂਰਾ ਸੱਦਾ ਦਿੱਤਾ ਗਿਆ ਸੀ। ਤੇ ਹੁਣ ਚਰਚਾਵਾਂ ਹਨ ਹੈ ਕਿ ਅੱਜ ਖਨੌਰੀ ਮੋਰਚਾ ਹੈ, ਰੁਝੇਵਿਆਂ ਦੇ ਚਲਦੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਖਨੌਰੀ ਮੋਰਚਾ ਇਸ ਮੀਟਿੰਗ 'ਚ ਸ਼ਾਮਲ ਨਹੀਂ ਹੋਏਗਾ। ਤੇ ਸਾਡੇ ਨਾਲ ਕਿਸਾਨ ਆਗੂ ਮਨਜੀਤ ਰਾਏ ਫੋਨ ਲਾਈਨ ਤੇ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News18 Punjab ਤੇ। ਕੱਲ SKM ਦੇ ਵੱਲੋਂ ਮੀਟਿੰਗ ਸੱਦੀ ਗਈ ਸੀ ਏਕਤੇ ਨੂੰ ਲੈ ਕੇ, ਹਾਲਾਂਕਿ ਪੂਰੀ ਚਰਚਾ ਕੀਤੀ ਜਾਣੀ ਸੀ, ਤੇ ਹੁਣ ਖਨੌਰੀ ਮੋਰਚਾ ਇਸ ਮੀਟਿੰਗ 'ਚ ਸ਼ਾਮਲ ਨਹੀਂ ਹੋ ਰਿਹਾ।
ਚਲੋ ਦੇਖੋ, ਪ੍ਰੋਗਰਾਮ 12 ਤਰੀਕ ਦਾ ਹੀ ਹੈਗਾ ਹੈ, ਇਸ ਕਰਕੇ ਜਿਹੜਾ ਸਮਾਂ ਉਹ ਟਕਰਾ ਗਿਆ 12 ਤਰੀਕ ਦਾ।
ਹੂੰ
ਸੋ ਇਹਦੇ ਸੰਬੰਧ ਚ ਹੋ ਸਕਦਾ ਵੀ ਉਹਨਾਂ ਸਾਡੇ ਸਾਥੀਆਂ ਨੇ ਫੈਸਲਾ ਲਿਆ ਹੋਵੇ ਕਿ ਉਹ 12 ਤਰੀਕ ਨੂੰ ਸ਼ਾਮਲ ਨਹੀਂ ਹੋ ਸਕਣਗੇ।
ਹੂੰ
ਸੋ ਕੋਈ ਇਹ ਜ਼ਿਆਦਾ ਵੱਡੀ ਗੱਲ ਨਹੀਂ ਹੈ, ਸਾਰੇ ਹੀ ਏਕੇ ਦੇ ਹਾਮੀ ਨੇ।
ਹੂੰ
ਇਹ ਠੀਕ ਹੈ ਗੱਲ ਕਿ ਅੱਜ ਹਾਲਾਤ ਇਹ ਸੀਗੇ ਵੀ 11 12, ਅੱਜ 11 ਨੂੰ ਰਤਨਪੁਰਾ ਚੱਲ ਰਿਹਾ ਔਰ 12 ਤੁਸੀਂ ਦੇਖੋ ਨਾ ਵੀ ਕੱਲ 11 ਰਤਨਪੁਰਾ ਚੱਲੇਗਾ, 12 ਨੂੰ ਚੱਲੇਗਾ ਮੀਟਿੰਗ ਜਿਹੜੀ ਉਹ ਉਧਰ SKM ਦੀ ਚੰਡੀਗੜ੍ਹ, ਔਰ ਇਧਰ ਖਨੌਰੀ ਤੇ ਵੀ ਪ੍ਰੋਗਰਾਮ ਹੋਏਗਾ।
ਹੂੰ ਹੂੰ
ਸੋ 13 ਨੂੰ ਸ਼ੰਭੂ ਤੇ ਹੋਏਗਾ।
ਹੂੰ
ਸੋ 11 12 13 ਦੇ ਪ੍ਰੋਗਰਾਮ ਟਕਰਾ ਗਏ 12 ਵਾਲੀ ਤਰੀਕ ਦੇ ਨਾਲ। ਕੋਈ ਇਸ ਗੱਲ ਨੂੰ ਵੱਡੀ ਮੈਂ ਨਹੀਂ ਮੰਨਦਾ, ਕਿਉਂਕਿ ਸਾਰੇ ਹੀ ਏਕੇ ਦੇ ਹਾਮੀ ਨੇ।
ਹੂੰ
ਸੋ ਇਹ ਪ੍ਰੋਗਰਾਮ ਟਕਰਾਉਣ ਕਾਰਨ ਉਹਨਾਂ ਨੇ ਆਖਿਆ ਹੋਵੇਗਾ,
ਹੂੰ
ਕੀ ਦੱਸ ਸਕਣਗੇ, ਮੈਨੂੰ ਜੋ ਜਾਪਦਾ ਕਿ ਇਹ ਕੇਵਲ ਪ੍ਰੋਗਰਾਮ ਜਿਹੜਾ ਟਕਰਾਵਾ ਕਰਕੇ।
ਮਨਜੀਤ ਰਾਏ ਜੀ, ਸਰਵਨ ਸਿੰਘ ਪੰਧੇਰ ਮੀਟਿੰਗ ਸ਼ਾਮਲ ਹੋਣਗੇ ਕੱਲ ਹੋਣ ਵਾਲੀ ਮੀਟਿੰਗ 'ਚ?
ਹਾਂਜੀ,
ਸਰਵਨ ਸਿੰਘ ਪੰਧੇਰ ਇਸ ਮੀਟਿੰਗ ਦਾ ਹਿੱਸਾ ਬਣਨਗੇ?
ਦੇਖੋ, ਜਿਹੜਾ ਲਗਭਗ KMM ਵੱਲੋਂ ਤੇ ਲੈਟਰ ਵੀ ਜਾ ਚੁੱਕੀ ਹੈ, KMM ਸ਼ਾਮਲ ਹੋਏਗਾ ਜਿਹੜੀ ਚੰਡੀਗੜ੍ਹ ਮੀਟਿੰਗ ਹੋਣੀ 12 ਤਰੀਕ ਦੀ।
ਹੂੰ ਜੀ।
ਸੋ ਉਹਦੇ ਵਿੱਚ ਕੋਈ ਦੋ ਰਾਏ ਨਹੀਂ, ਉਹ ਜਾਣਗੇ, ਸਰਵਣ ਸਿੰਘ ਪੰਧੇਰ ਵੀ ਜਾਣਗੇ, ਬਾਕੀ ਸਾਥੀ ਵੀ ਜਾਣਗੇ ਜੀ।
ਹੂੰ ਨਹੀਂ, ਸਰਵਨ ਸਿੰਘ ਪੰਧੇਰ ਜਾਣਗੇ। ਤੇ ਅਸੀਂ ਜੇ ਖਨੌਰੀ ਮੋਰਚੇ ਦਾ ਜ਼ਿਕਰ ਕਰੀਏ, ਰੁਝੇਵੇਂ ਨੇ ਕਿ ਨਾਰਾਜ਼ਗੀ ਹੈ?
ਨਹੀਂ, ਦੇਖੋ, ਰੁਝੇਵੇਂ ਵੱਧ ਨੇ। ਨਾਰਾਜ਼ਗੀ ਵਾਲੀ ਗੱਲ ਮੈਂ ਤੇ ਕਿਵੇਂ ਕਹਿ ਦੇਵਾਂ ਕਿ ਨਾਰਾਜ਼ਗੀ, ਇਹ ਤਾਂ ਉਹ ਸਾਥੀ ਦੱਸ ਸਕਣਗੇ, ਪਰ ਮੈਨੂੰ ਜੋ ਜਾਪਦਾ ਇਹ ਰੁਝੇਵੇਂ ਨੇ, ਕਿਉਂਕਿ ਪ੍ਰੋਗਰਾਮ ਟਕਰਾਵਾਂ ਹੋ ਗਿਆ। 12 ਤਰੀਕ ਦਾ ਹੀ ਪ੍ਰੋਗਰਾਮ ਹੋ ਗਿਆ ਖਨੌਰੀ ਤੇ ਔਰ 12 ਦੀ ਇਹ ਮੀਟਿੰਗ ਹੋ ਗਈ। ਸੋ ਇਸ ਕਾਰਨ ਇਹ ਜਿਹੜੀਆਂ ਪ੍ਰਸਥਿਤੀਆਂ ਦੇ ਮੁਤਾਬਕ ਹੋ ਸਕਦਾ ਹੈ ਜੀ।
ਨਹੀਂ, ਪਹਿਲੇ ਤੇ ਖਬਰ ਆ ਸੀ ਕਿ ਖਨੌਰੀ ਮੋਰਚਾ ਸ਼ਾਮਲ ਹੋਏਗਾ, ਮਨਜੀਤ ਰਾਏ ਜੀ।
ਨਹੀਂ, ਦੇਖੋ, ਖਨੌਰੀ ਮੋਰਚਾ ਤੇ ਸ਼ੁਰੂ ਤੋਂ ਹੀ ਅਸੀਂ ਕਹਿ ਰਹੇ ਹਾਂ ਕਿ ਸ਼ਾਮਲ ਹੋਏਗਾ ਔਰ ਸਾਥੀ ਅੱਗੇ ਦੋ ਮੀਟਿੰਗਾਂ 'ਚ ਗਏ ਨੇ। ਕੋਈ ਨਾਰਾਜ਼ਗੀ ਵਾਲੀ ਗੱਲ ਨਹੀਂ, ਦੋ ਮੀਟਿੰਗਾਂ ਦੇ ਵਿੱਚ SKM ਨਾਨ ਪੋਲੀਟੀਕਲ ਜਿਹੜੇ ਉਹ ਜਾਂਦੇ ਰਹੇ ਨੇ। ਸੋ ਹੁਣ ਇਸ ਮੀਟਿੰਗ 'ਚ ਨਾ ਜਾਣਾ ਮਜਬੂਰੀ ਹੋ ਸਕਦੀ ਹੈ, ਕਿਉਂਕਿ ਪ੍ਰੋਗਰਾਮ ਟਕਰਾਵਾਂ ਹੋ ਗਿਆ।
ਨਹੀਂ ਜੀ, ਨਾਰਾਜ਼ਗੀ ਨਹੀਂ ਹੈ ਤੇ ਕੋਈ ਨੁਮਾਇੰਦਾ, ਕੋਈ ਰਿਪਰੈਜ਼ੈਂਟੇਟਿਵ ਤੇ ਇਸ ਮੀਟਿੰਗ ਨੂੰ ਜੁਆਇਨ ਕਰ ਸਕਦਾ ਹੈ ਖਨੌਰੀ ਮੋਰਚੇ ਦੇ ਵੱਲੋਂ?
ਦੇਖੋ, ਜੇਕਰ ਸੈਕੰਡ ਲੈਵਲ ਦੇ ਕੋਈ ਜਾਂਦੇ ਨੇ ਤੇ ਫਿਰ SKM ਵਾਲੇ ਸਾਥੀ ਕਹਿਣਗੇ ਵੀ ਇਹ ਸੈਕੰਡ ਲੈਵਲ ਦੇ ਸਾਥੀ ਭੇਜ ਦਿੱਤੇ। ਸੋ ਮੈਂ ਜੋ ਸਮਝਦਾ, ਜੇਕਰ ਸ਼ੰਭੂ ਮੋਰਚਾ ਚਲਾ ਗਿਆ, ਕਿਉਂਕਿ ਸਾਡੇ 13 ਤਰੀਕ ਨੂੰ ਆ ਸ਼ੰਭੂ ਤੇ ਜੇ ਸ਼ੰਭੂ ਮੋਰਚੇ ਵਾਲੇ ਸਾਥੀ ਚਲੇ ਗਏ, ਜਦ ਇਕੱਠੇ ਅੰਦੋਲਨ ਲੜ ਰਹੇ ਆ, ਕੋਈ ਗੱਲ ਵੱਡੀ ਹੋਣੀ ਨਹੀਂ ਚਾਹੀਦੀ। ਇੱਕੋ ਹੀ ਗੱਲ ਮੰਨਣੀ ਚਾਹੀਦੀ ਆ, ਕੋਈ ਇਹਨੂੰ ਗੱਲ ਆਪਾਂ ਵਖਰੇਵਾਂ ਪਾ ਕੇ ਨਹੀਂ ਵੇਖਣਾ ਚਾਹੀਦਾ ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨਜੀਤ ਰਾਏ, ਕਿਸਾਨ ਆਗੂ ਸਾਡੇ ਨਾਲ ਜੁੜੇ। ਹਾਲਾਂਕਿ ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਸ਼ੰਭੂ ਮੋਰਚੇ ਤੋਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਤੇ ਇਸ ਮੀਟਿੰਗ ਦਾ ਹਿੱਸਾ ਬਣਨਗੇ। ਦੂਸਰੇ ਪਾਸੇ ਰੁਝੇਵਿਆਂ ਦਾ ਜ਼ਿਕਰ ਕਰਦੇ ਹੋਏ ਉਹ ਨਜ਼ਰ ਆਏ ਨੇ ਕਿ ਕੱਲ 12 ਤਰੀਕ ਹੈ, ਮਹਾਪੰਚਾਇਤ ਵੀ ਖਨੌਰੀ ਮੋਰਚੇ ਤੇ ਸੱਦੀ ਗਈ, ਜਿਸ ਸਭ ਦੇ ਚਲਦੇ ਜੋ ਸਰਵਨ ਸਿੰਘ ਪੰਧੇਰ ਹਾਲਾਂਕਿ ਇਸ ਮੀਟਿੰਗ 'ਚ ਸ਼ਾਮਲ ਹੋਣਗੇ। ਦੂਸਰੇ ਪਾਸੇ ਜੇ ਅਸੀਂ ਖਨੌਰੀ ਮੋਰਚੇ ਦੀ ਗੱਲ ਕਰੀਏ ਤੇ ਕਿਸਾਨ ਆਗੂ dallewal ਮਹਾਪੰਚਾਇਤ ਨੂੰ ਸੰਬੋਧਨ ਇਸ ਪੂਰੀ ਮਹਾਪੰਚਾਇਤ ਉਹਨਾਂ ਦੇ ਵੱਲੋਂ ਕੀਤਾ ਜਾ ਸਕਦਾ ਹੈ। ਦੂਸਰੇ ਪਾਸੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕੱਲ ਇੱਕ ਵੱਡਾ ਪ੍ਰੋਗਰਾਮ ਖਨੌਰੀ ਮੋਰਚੇ ਤੇ ਉਲੀਕਿਆ ਗਿਆ ਹੈ। ਬਠਿੰਡਾ 'ਚ ਹੋਏ ਜੋ ਕਿਸਾਨ ਸ਼ਹੀਦ ਹੋਇਆ ਸੀ ਉਸ ਨੂੰ ਲੈ ਕੇ ਤਮਾਮ ਜੋ ਪ੍ਰੋਗਰਾਮ ਹੈ, ਮਹਾਪੰਚਾਇਤ ਹੈ, ਜਿਸ ਸਭ ਦੇ ਚਲਦੇ ਜੋ ਖਨੌਰੀ ਮੋਰਚਾ ਹੈ ਇਸ ਮੀਟਿੰਗ ਦਾ ਹਿੱਸਾ ਨਹੀਂ ਬਣ ਸਕਦਾ। ਦੂਸਰੇ ਪਾਸੇ ਆ ਕਲੀਅਰ ਹੋ ਚੁੱਕਿਆ ਹੈ ਕਿ ਸਰਵਨ ਸਿੰਘ ਪੰਧੇਰ ਇਸ ਮੀਟਿੰਗ 'ਚ ਸ਼ਮੂਲੀਅਤ ਉਹਨਾਂ ਦੇ ਵੱਲੋਂ ਕੀਤੀ ਜਾਏਗੀ, ਕਿਉਂਕਿ ਸਰਵਨ ਸਿੰਘ ਪੰਧੇਰ ਦਾ ਅਸੀਂ ਜ਼ਿਕਰ ਕਰੀਏ ਤੇ ਸਰਵਨ ਸਿੰਘ ਪੰਧੇਰ ਹੀ ਉਹ ਆਗੂ ਨੇ ਜਿਨ੍ਹਾਂ ਦੇ ਵੱਲੋਂ ਇੱਕ ਜੋ ਸਭ ਤੋਂ ਪਹਿਲਾ ਲੈਟਰ ਹੈ ਦਸੰਬਰ ਦੇ ਮਹੀਨੇ 'ਚ ਹੀ SKM ਦੇ ਤਮਾਮ ਨੁਮਾਇੰਦਿਆਂ ਨੂੰ, ਲੀਡਰਸ ਨੂੰ ਲਿਖੀ ਗਈ ਸੀ। ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਹੀ ਕੀਤਾ ਗਿਆ ਸੀ, ਪਹਿਲ ਇਨਫੈਕਟ ਉਹਨਾਂ ਦੇ ਵੱਲੋਂ ਹੀ ਕੀਤੀ ਗਈ ਸੀ ਕਿ ਹੁਣ ਵੇਲਾ ਆ ਗਿਆ ਹੈ ਕਿ ਸਾਰੇ ਹੀ ਕਿਸਾਨ ਆਗੂ SKM ਤੇ SKM ਨਾਨ ਪੋਲੀਟੀਕਲ ਇਕੱਠੇ ਹੋਵੇ। ਹਾਲਾਂਕਿ ਮੀਟਿੰਗਸ ਦਾ ਦੌਰ ਲਗਾਤਾਰ ਜਾਰੀ ਹੈ ਤੇ ਇਸ ਸਭ ਦੇ ਚਲਦੇ SKM ਦੇ ਵੱਲੋਂ 6 ਮੈਂਬਰੀ ਕਮੇਟੀ ਦਾ ਗਠਨ ਵੀ ਕੀਤਾ ਗਿਆ ਸੀ। 21 ਦਸੰਬਰ ਨੂੰ ਮੀਟਿੰਗ ਹੋਈ ਦੁੱਖ ਨਿਵਾਰਨ ਸਾਹਿਬ ਪਟਿਆਲਾ ਸਾਹਿਬ, ਜਿਸ ਸਭ ਦੇ ਚਲਦੇ ਕੋਈ ਵੀ ਸਿੱਟਾ ਨਹੀਂ ਨਿਕਲਿਆ, ਆ ਮੀਟਿੰਗ ਬੇਸਿੱਟਾ ਰਹੀ। 13 ਜਨਵਰੀ ਨੂੰ ਵੀ ਮੀਟਿੰਗ ਹੋਈ, 18 ਜਨਵਰੀ ਨੂੰ ਵੀ ਮੀਟਿੰਗ ਹੋਈ, ਜਿਸ ਸਭ ਦੇ ਚਲਦੇ ਕੱਲ ਇੱਕ ਹੋਰ ਮੀਟਿੰਗ ਹੋਣ ਜਾ ਰਹੀ ਹੈ।